ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬੰਦ ਹੈ, ਅਸੀਂ ਸਰਕਾਰ ਆਪਣੀ ਆ ਜੇ, ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ। ਆ ਮਿੱਟੀ ਵਾਲੇ ਨਹੀਂ ਚੱਲ ਸਕਦੇ। ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇੋਰਟੀ ਆਪਣੀ ਸਰਕਾਰ ਦੀ ਹੋਊਗੀ, ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਜੀ ਬੇਨਤੀ ਆ, ਸਾਡਾ ਇਲਾਕਾ ਮਰਦਾ, ਸਾਡੇ ਇਲਾਕੇ ਦਾ ਹੱਲ ਕੋਈ ਨਹੀਂ ਹੈਗਾ। ਵੀਰ ਜੀ ਖੜੇ ਆ ਲੱਖੇ ਵਾਲੀ ਸਾਹਿਬ, ਇਹ ਸਾਡੀ ਡਰੇਨ ਪੱਟ ਹੋਣੀ ਚਾਹੀਦੀ ਹੈ ਜੀ ਪਰਲੇ ਪਾਸੇ। ਤੁਸੀਂ ਦੇਖ ਲਓ ਵੀ ਕੀ ਹਾਲ ਆ।
ਦੇਖੋ, ਮੈਂ ਤੁਹਾਨੂੰ ਇੰਨਾ ਕਹਿ ਸਕਦਾ, ਇਹਨਾਂ ਨੂੰ ਪੂਰਾ ਕੰਕਰੀਟ ਦੇ ਬੰਦ ਬਣਾ ਕੇ ਦਊਂਗਾ ਸਾਰੇ, ਸੀਮੈਂਟ ਦੇ ਬੰਦ, ਆਪਣੇ ਮਿੱਟੀ ਨਾਲ ਨਹੀਂ ਹੋਣਾ।
ਇਹ ਕੋਈ ਨਹੀਂ ਪਹੁੰਚਿਆ ਹਾਲ ਤੱਕ, ਕੋਈ ਨਹੀਂ ਪਹੁੰਚਿਆ ਹਾਲ ਤੱਕ।
ਦੇਖੋ,
ਪਰ ਨਹੀਂ, ਖੜ ਜਾ ਇੱਕ ਮਿੰਟ।
ਮੈਂ ਤਾਂ ਤੁਸੀਂ ਕਿਆ ਕਰ ਨਾ ਸੈਂਟਰ ਦਾ ਕੋਈ ਪਹੁੰਚਿਆ, ਨਾ ਪੰਜਾਬ ਸਰਕਾਰ ਦਾ ਪਹੁੰਚਿਆ।
ਕੋਈ ਨਹੀਂ ਪਹੁੰਚਿਆ।
ਹੁਣ ਆਪਾਂ ਤਾਂ ਪੰਜਾਬ ਆਪਾਂ ਹੀ ਇਕੱਠੇ ਹੋ ਕੇ ਆਪਾਂ ਆਪਣੀ ਮਦਦ ਕਰੀਏ।
ਠੀਕ ਹੈ ਜੀ ਗੱਲ।
ਤੇ ਜੋ ਮੈਥੋਂ ਲੋੜ ਹੈ, ਮੈਂ ਸਰਪੰਚ ਸਾਹਿਬ ਨੂੰ ਹੁਣ ਅੱਜ ਸਰਪੰਚ ਸਾਹਿਬ ਕਿਹੜੇ ਆ?
ਖੜਾ ਜੀ, ਖੜਾ, ਮੌਜੂਦਾ ਖੜਾ ਮੁੰਡਾ ਨਾਲ ਸਾਡੇ। ਹਾਂਜੀ, ਖੜਾ ਉਹ ਮੁੰਡੇ ਨੂੰ ਭੇਜ।
ਆਪਕਾ ਸਰਪੰਚ। ਮੈਂ 2 ਲੱਖ,
ਸਾਰੀ ਸਾਡੀ ਆਪਣੀ ਪਾਰਟੀ ਹੈ ਮੇਰੀ।
ਸਾਰੇ ਹੀ ਸਾਡੇ ਬੰਦੇ ਆ ਜੀ ਇੱਥੇ, ਸਾਰੇ ਹੀ ਆਪਣੇ ਆ ਇਹ।
ਮੇਰੀ ਗੱਲ ਸੁਣੋ, ਮੈਂ 2 ਲੱਖ ਰੁਪਏ ਦੇ ਕੇ
ਸਰ,
ਜੀ ਇੱਕ ਮਿੰਟ, ਮਾੜਾ ਧੱਕਾ ਨਾ
ਆਇਆ।
2 ਲੱਖ ਨੂੰ ਕੀ
ਕਰੋ
ਉਹ ਮੇਰੀ ਗੱਲ, ਉਹ ਮੈਂ ਜਰਾ ਗੱਲ, ਹੋਰ ਆ ਜਾਊਗਾ।
ਕਰੋਗੇ ਜੀ? ਕੰਮ ਹੀ ਬਹੁਤ ਬੜਾ ਜੀ।
ਮੇਰੀ ਗੱਲ ਕਰਨਾ ਹੋਰ ਆ ਜਾਊਗਾ। ਇਮੀਡੀਏਟਲੀ ਤੁਸੀਂ ਮੈਨੂੰ, ਮੈਂ ਜਿਹੜਾ ਆਪਣੇ ਪਰਮਜੀਤ ਢਿੱਲੋਂ, ਇਹਦੀ ਡਿਊਟੀ ਲਾਤੀ ਹੈ, ਜੋ ਚਾਹੀਦਾ ਤੁਹਾਨੂੰ ਮੈਂ ਭੇਜੀ ਜਾਊਂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ ਦੋ।
ਯਾਨੀ ਜੀ ਮੇਨ ਸਾਡਾ ਮੁੱਦਾ ਇਹ ਵੀ ਇਹ ਡਰੇਨ ਪੱਟੀ ਜਾਵੇ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਅ ਹੋ ਜਾਊਗਾ।
ਜਿਹੜਾ ਨਾ ਆਪਣਾ ਨਾ ਜੀ ਇਲਾਕਾ ਨਾ ਜੀ, ਲੁਧਿਆਣੇ ਤੱਕ ਸਮਰਾਲਾ ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ।
ਨਹੀਂ ਦੇ ਲੋ ਵੀ ਮਾਛੋੜਾ ਤੱਕ ਤਬਾਹੀ ਆ।
ਇੱਥੋਂ ਨਾ ਰੋਕਦੇ ਸੀ ਜੀ।
ਹਾਂ,
ਹਾਂ
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ, ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ। ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਜੇ ਥੋੜਾ ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਦੱਸ ਹੁਣ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਦ, ਜਿਵੇਂ ਡੈਮ ਬੰਦੇ ਨਾ,
ਹਾਂਜੀ,
ਹਾਂਜੀ ਹਾਂਜੀ।
ਸੀਮੈਂਟ ਦੇ ਬੰਦ, ਜਿਵੇਂ ਆਪਾਂ ਰਾਜਸਥਾਨ ਕਨਾਲ ਬੰਦੀ ਹੈ, ਜਿਵੇਂ ਰਾਜਸਥਾਨ ਕਨਾਲ ਹੈ,
ਠੀਕ ਹੈ ਜੀ।
ਸ੍ਰੀ ਅਕਾਲ।
ਉਹ ਜਿਵੇਂ ਰਾਜਸਥਾਨ ਕਨਾਲ ਪਾਣੀ ਜਾਂਦਾ ਨਾ ਇੱਥੋਂ, ਉਵੇਂ ਹੀ ਬਣਾਂਗੇ ਸਾਰੇ ਬੰਦ ਸੇ ਪੱਕੇ।
ਹਾਂਜੀ ਹਾਂਜੀ, ਠੀਕ ਹੈ ਜੀ ਗੱਲ। ਸ਼੍ਰੋਮਣੀ ਅਕਾਲੀ ਦਲ।
ਤਾਈ ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਦ ਦਾ ਕੋਈ ਫਾਇਦਾ ਨਹੀਂ।
ਧੱਕਾ ਨਾ ਜੀ ਮਾੜਾ, ਧੱਕਾ ਨਾ ਕਰੋ ਮਾੜਾ।
ਉਹ ਤਾਂ ਹੈ ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ ਫਾਇਦਾ ਜੀ।
ਅੱਛਾ, ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰਗਾ ਕਾਫੀ 200-400 ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ,
ਜੇ ਆਪਾਂ ਜੇ ਉਹ ਨਹੀਂ ਕਰਦੇ, ਆਪਾਂ ਕਰ ਦਈਏ ਯਾਰ,
ਠੀਕ ਹੈ ਜੀ, ਠੀਕ ਹੈ।
ਵੋਟਾਂ ਤੇ ਪਹਿਲਾਂ ਹੀ ਕਰ ਲਿਓ ਜੀ।
ਆਪਾਂ ਹੀ ਕਰ ਲਾਂਗੇ।
ਜੀ ਬੇਨਤੀ ਬੜੀ ਇਹੀ ਆ ਵੀ ਸਾਡਾ ਗਰੀਬ ਇਲਾਕਾ ਮਾਰਿਆ ਜਾਂਦਾ।
ਨਹੀਂ ਯਾਰ, ਮੈਂ ਕਹਿੰਦਾ ਬਹੁਤ ਪੁੰਨ ਦਾ ਕੰਮ ਹੈ ਜਿਹੜਾ ਬਹੁਤ ਮੈਂ ਦੁੱਖ ਹੁੰਦਾ ਜਦੋਂ ਦੇਖ ਕੇ ਕਿ ਸਾਰਾ ਕੁਝ ਕਿੰਨਾ ਨੁਕਸਾਨ ਹੋਇਆ ਦਾ।
ਹਾਂ ਜੀ, ਨਾ ਤਾਂ ਦਿਨ ਚ ਆਉਂਦਾ ਜੀ, ਨਾ ਰਾਤ ਚ ਆਉਂਦਾ ਸਾਨੂੰ।
ਇੱਕ ਸਾਡੇ ਨਾ ਗੁਰੂ ਘਰ ਹੈ ਨਹੀਂ ਸੀਗਾ ਜੀ, ਗੁਰੂ ਘਰ ਹੈ ਨਹੀਂ ਤਾਂ ਗੁਰੂ ਘਰ ਬਣਾ ਰਹੇ ਹਾਂ ਜੀ, ਉੱਥੇ ਵੀ ਸਾਨੂੰ ਥੋੜਾ ਬਹੁਤੀ ਮਦਦ ਕਰਿਓ ਜੀ।
ਉਹ ਕਰਾ ਦਾਂਗੇ।
ਠੀਕ ਹੈ ਜੀ।
ਤੁਸੀਂ ਪਹਿਲੇ ਐਂ ਕਰੀਏ, ਤੁਸੀਂ ਮੈਂਬਰ
ਇੱਕੋ ਛੱਤ ਪਈ ਹੈ ਜੀ ਹਲੇ, ਇੱਕੋ ਛੱਤ ਪਈ ਆ ਸਾਡੀ।
ਇੱਕੇ ਛੱਤ ਪਈ ਹੈ ਜੀ ਹਲੇ।
ਸਾਹਿਬ, ਨਹੀਂ, ਤੁਸੀਂ ਐਂ ਕਰੋ, ਇਹਨਾਂ ਨੂੰ ਅਪਰੋਚ ਕਰ ਲਿਓ, ਅਸੀਂ ਪੈਸਾ ਭੇਜ ਦਾਂਗੇ।
ਹਾਂਜੀ, ਕੋਈ ਨਾ ਜੀ।